ਹਾਂ ਵੀਰ, ਜਿਹੜਾ 4000 ਰੁਪਈਆ ਲਿਆ ਤੇ ਫੀਸ ਆ ਜਿਹੜੀ ਆਹ 3400 ਦੀ ਰਸੀਦ ਦਿੱਤੀ ਆ, ਤੇ ਬਾਕੀ ਪੈਸੇ ਕੱਢ 600 ਰੁਪਈਆ। ਲਿਆਓ ਵੀ, ਆ ਜਾਓ ਕਰਾਂ ਫਟਾਫਟ।
ਕਾਹਦਾ ਜੀ?
ਤੈਨੂੰ ਦੱਸਦੇ ਆ ਕਾਹਦਾ।
ਹਾਂਜੀ।
ਆ ਕੱਢੀਂ ਚਾਚਾ ਜੇਬ ਚ। ਆ ਫੜੀਂ, ਵੀਡੀਓ ਬਣਾ ਤੂੰ ਸਾਈਡ ਤੇ ਹੋ ਕੇ। ਆ ਫੜੋ, ਵੀਡੀਓ ਬਣਾਓ, ਆ ਫੜੋ, ਮੋਬਾਈਲ ਫੜੋ, ਲਾਈਵ ਚੱਲ ਰਿਹਾ ਵਾ। ਆ ਦੇਖ ਵੀਰੇ, ਆ ਪਏ ਆ ਪੈਸੇ, ਆ ਦੇਖ 500 ਤੈਂ ਹੁਣ ਕੱਢ ਕੇ ਇੱਥੇ ਰੱਖਤਾ। ਆ ਪਏ ਆ ਨੋਟਾਂ ਦੀ ਸਾਰਿਆਂ ਦੀ, ਠੀਕ ਆ, ਡਿਟੇਲ।
ਉਹ ਵੀਰੇ, ਵੀਰੇ, ਮੇਰੀ ਗੱਲ ਸੁਣ।
ਠੀਕ ਆ ਵੀਰੇ। ਸਮਝਾ।
ਮੇਰੀ ਗੱਲ।
ਹਾਂ, ਸਮਝਾ।
ਇਹ ਨਹੀਂ ਹੈਗੀ ਕੱਚੀ ਗੱਲ, ਤੂੰ ਨਾ।
ਹਾਂ, ਗੱਲ ਦੱਸ, ਗੱਲ ਦੱਸ।
ਇਹਨੇ ਕਿਹਾ ਵੀ ਤਾਰ ਵੀ ਲੈਣੀ ਆ।
ਨਹੀਂ, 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 ਤਾਰ ਦੇ ਤੂੰ ਪੈਸੇ ਕੱਟ।
ਉਹ ਤਾਰ ਕਹਿੰਦਾ ਤਾਰ ਪਾਣੀ ਆ।
ਤਾਰ ਦੇ ਵੀਰੇ ਵਿੱਚ ਫਾਈਲ ਦੇ ਲੱਗੇ ਹੋਏ ਆ।
ਕੋਈ ਤਾਰ ਦੀ ਗੱਲ
ਮੇਰੀ ਫਾਈਲ ਕਿੱਥੇ ਆ?
ਤਾਰ।
ਕੋਈ ਤਾਰ ਦੀ ਗੱਲ ਨਹੀਂ ਹੋਈ ਬਾਈ, ਕੋਈ ਤਾਰ ਦੀ ਗੱਲ ਨਹੀਂ ਹੋਈ।
ਮੈਂ ਦੱਸਦਾ, ਕੋਈ ਨਹੀਂ, ਉਹ ਤਾਂ ਅਸੀਂ ਤੈਨੂੰ ਆਪੇ ਦੱਸ ਦਿਆਂਗੇ, ਉਹ ਤੂੰ ਫਿਕਰ ਨਾ ਕਰ। ਆਹ ਦੇਖੋ ਜੀ, ਆਹ ਨੋਟਾਂ ਦੀ ਅਸੀਂ ਫੋਟੋਕਾਪੀ ਕਰਾ ਚੁੱਕੇ ਆ। 4000 ਰੁਪਈਆ ਇਸ ਬੰਦੇ ਨੇ ਸਾਤੋਂ ਲਿਆ। ਜਿਹੜੀ ਰਸੀਦ ਦਿੱਤੀ ਆ ਸਾਨੂੰ, ਆਹ ਪਈ ਆ ਰਸੀਦ, ਰਸੀਦ ਦਿੱਤੀ ਆ ਜੀ 3400 ਰੁਪਏ ਦੀ।
ਉਹ ਵੀਰੇ, ਆ ਪਿਆ 500 ਰੁਪਈਆ, ਆ ਪਿਆ ਮੇਰੇ ਕੋਲ।
ਉਹ ਪਏ ਰਹਿਣ ਦੇ, ਪਏ ਰਹਿਣ ਦੇ। ਹੁਣ ਤੂੰ ਜਿੱਥੇ ਮਰਜ਼ੀ ਰੱਖ, ਹੁਣ ਤੇਰੇ ਨਾਲ ਜਿੱਥੇ ਗੱਲ ਕਰਨੀ ਆ, ਉੱਥੇ ਕਰਾਂਗੇ। ਆਹ ਕਿਹੜਾ ਨੋਟ, ਕਿੰਨੇ ਨੰਬਰ ਨੋਟ ਸੀਗਾ ਜਿਹੜਾ ਇਹਨੇ ਦਿੱਤਾ? 801 ਲਾਸਟ ਦੇ ਵਿੱਚ। ਇਹ ਆ ਪਿਆ ਜੀ, ਆ ਉੱਪਰਲਾ ਨੋਟ ਇਹਨੇ ਆ ਜਦੋਂ ਹੁਣ ਅਸੀਂ ਬੋਲ ਰਹੇ ਸੀ, ਵੀਡੀਓ 'ਚ ਹੀ ਆਇਆ, ਉਹ ਕੱਢ ਕੇ ਬਾਹਰ ਰੱਖਤਾ। ਠੀਕ ਹੈ ਜੀ, ਸ਼ਰਮ ਮੰਨੀ ਦੀ ਆ, ਤੂੰ ਜੱਜ ਨਹੀਂ ਲੱਗਿਆ ਹੋਇਆ। ਤਿੰਨ ਵਾਰੀ ਮੁੰਡਾ ਮੁੜ ਕੇ ਗਿਆ ਇੱਥੋਂ।
ਨਹੀਂ, ਨਹੀਂ।
ਤੂੰ ਜੱਜ ਲੱਗਿਆ?
ਨਹੀਂ, ਅੱਜ ਹੀ।
ਤੂੰ ਜੱਜ ਲੱਗਿਆ?
ਉਹ ਵੀਰੇ, ਮੇਰੇ ਉਹ ਆਇਆ ਪਹਿਲੀ
ਤੂੰ ਤਰੀਕਾਂ ਦਿੰਦਾ ਜੱਜਾਂ ਵਾਂਗੂ। ਤੂੰ ਜੱਜਾਂ ਵਾਂਗੂ ਤਰੀਕਾਂ ਦਿੰਦਾ। ਫਾਈਲ ਕੈ ਤਰੀਕ ਦੀ ਪਾਸ ਹੋਈ ਹੋਈ ਆ? ਦੇਖ ਵੀਰ ਦੇ ਸਾਈਨ ਹੋਏ ਹੋਏ।
ਉਹ ਵੀਰੇ।
25 ਤਰੀਕ, 24 ਤਰੀਕ ਦੀ ਫਾਈਲ ਪਾਸ ਹੋਈ ਹੋਈ ਆ। ਉਸ ਤੋਂ ਬਾਅਦ ਦੂਜੇ ਬਾਈ ਜੀ ਹੁਣੀ ਵੀ ਜਾ ਕੇ ਕਲੀਅਰ ਕਰ ਆਏ ਆ।
ਵੀਰੇ, ਤੁਹਾਨੂੰ ਕੋਈ ਮਿਸਟੇਕ?
ਮਿਸਟੇਕ ਕੋਈ ਨਹੀਂ ਹੋਈਗੀ, ਤੈਨੂੰ ਦੱਸਦੇ ਆ ਅਸੀਂ ਕਿਹੜੀ ਮਿਸਟੇਕ ਹੋਈ ਆ। ਫੜ ਤੂੰ ਪੈਸੇ, ਉਹ ਵੀ ਨੋਟ ਬਾਹਰ ਕੱਢ, 3500 ਰੁਪਏ।
ਯਾਰ, ਆਹ ਪਿਆ 3500 ਰੁਪਈਆ, ਆਹ ਪਿਆ 3500 ਰੁਪਈਆ, ਜਿਹੜਾ ਦਿੱਤਾ ਉਹ ਪਿਆ ਵਾ।
ਤੁਸੀਂ ਇਹ ਗੱਲ ਕਹੀ ਆ, ਤੁਸੀਂ ਕਿਹਾ 500 ਮੇਰਾ, ਤੁਸੀਂ ਇਹ ਗੱਲ ਕਹੀ ਆ ਵੀਰੇ, ਮੈਂ ਘਰੋਂ ਜਾ ਕੇ ਪੈਸੇ ਲੈ ਕੇ ਆਇਆ।
ਉਹ ਮੋਬਾਈਲ ਰਿਕਾਰਡਿੰਗ ਤੇ ਲਾ ਕੇ ਮੁੰਡੇ ਦੀ ਜੇਬ 'ਚ ਪਾਇਆ ਹੋਇਆ ਸੀ। ਸਾਡੇ ਕੋਲ ਰਿਕਾਰਡਿੰਗ ਆ ਯਾਰ, ਕਰਦੇ ਆ ਗੱਲ ਤੇਰੇ ਨਾਲ, ਤੇਰੇ ਵਰਗੇ ਸਿੱਧੇ ਕਰਨਾ ਮੈਂ।
ਉਹ ਵੀਰੇ।
ਸਮਝ ਗਿਆ? ਖੱਜਲ ਕਰਨ ਲੱਗਿਆ ਹੋਇਆ ਤੂੰ।
ਵੀਰੇ, ਕੋਈ ਖੱਜਲ ਨਹੀਂ।
ਆਹ ਦੇਖੋ ਜੀ, ਆਹ ਸਾਰੇ ਉਹੀ ਨੋਟ ਨੇ ਜਿਹੜੇ ਨੋਟ ਅਸੀਂ ਫੋਟੋਕਾਪੀ ਕਰਾਈ ਆ ਸੀਗੀ। ਠੀਕ ਆ ਜੀ, ਆਹ ਕੱਲਾ ਕੱਲਾ ਨੋਟ ਮਿਲਵਾ ਲਈ। ਚਾਚਾ, ਆਇਓ ਮਾੜਾ ਜਿਹਾ ਕਹਿਣਾ।
ਕਾਹਨੂੰ ਤੁਸੀਂ ਆਇਆ ਪਹਿਲੀ ਵਾਰੀ ਆ।
ਉਹ ਕਰਦੇ ਆ ਯਾਰ। ਉਹ ਕਰ ਦਿਆਂਗੇ ਸੈੱਟ ਤੈਨੂੰ, ਤੂੰ ਫਿਕਰ ਕਾਹਤੋਂ ਕਰਦਾ? ਤੂੰ ਟੈਨਸ਼ਨ ਨਾ ਲੈ। ਆ ਫੜੀਂ ਚਾਚਾ, ਆ ਕੱਢੀਂ ਕਰਾਂ ਨੋਟ ਕਿੰਨੇ ਕਿੰਨੇ ਵਾਲੇ ਆ।
ਕੱਢ ਲਓ, ਦੇਖ ਲਓ।
ਆ ਕਿਹੜਾ ਨੋਟ ਕੋਈ ਗੱਲ ਕੋਈ ਗੱਲ ਨਹੀਂ, ਉਹ ਤੈਨੂੰ ਅਸੀਂ ਦੱਸਦੇ ਹਾਂ ਕਿੰਨਾ।
3500 ਰੁਪਈਆ ਹੈ ਵੀਰੇ। 3500। ਹਾਂ, ਦੇਖ ਲਓ।
28 41 70।
ਹਾਂ, 28 41 70 ਵਾਲਾ ਆ ਗਿਆ। ਹਾਂ। ਹਾਂਜੀ, ਦੂਸਰਾ ਨੋਟ।
28 41 68।
28 41 68 ਜੀ, ਤੀਸਰਾ ਨੋਟ।
28 41 69।
28 41 69 ਜੀ। ਚੌਥਾ ਨੋਟ।
10 13।
ਹਾਂ।
07।
10 13 07, ਹਾਂਜੀ, ਹੋ ਗਿਆ।
284167।
ਹਾਂਜੀ, ਇਹ ਵੀ ਹੋ ਗਿਆ।
189931।
ਹਾਂ, ਤੇ ਦੋ ਨੋਟ ਰਹਿ ਗਏ, ਇੱਕ ਆ 50 ਵਾਲਾ, 644850।
ਹਾਂ।
ਤੇ 150801। ਠੀਕ ਹੈ ਜੀ, ਆਹ ਫੜੋ ਜੀ 4000 ਰੁਪਈਆ।
ਵੀਰੇ, 3500।
ਤੁਹਾਡੇ ਨਾਲ ਹੁਣ ਜਿੱਥੇ ਗੱਲ ਕਰਨੀ ਆ, ਉੱਥੇ ਕਰਾਂਗੇ।
ਯਾਰ, ਇਹ ਤਾਂ ਕੋਈ ਤੂੰ ਤਾਂ ਆਇਆ ਵੀ ਹੈ ਨਹੀਂ।
ਸਮਝ ਗਏ? ਉਹ ਮੈਂ ਆਇਆ ਸੀ।
3500 ਰੁਪਇਆ ਫੜਿਆ।
ਮੈਂ ਆਇਆ ਸੀ।
ਉਹ ਆਇਆ ਬੰਦਾ।
ਇਹ ਮੁੰਡੇ ਨੂੰ ਤੈਂ ਕਿਹਾ ਕਿ ਮਾਲਕ ਨਹੀਂ ਆਇਆ।
ਵੀਰੇ, 4000, 4000।
ਤੈਂ 1000 ਰੁਪਈਆ ਲੈਣ ਘਰੇ ਭੇਜਿਆ, ਤੈਂ ਕਿਹਾ 3500 ਮੇਰਾ, 500 ਰੁਪਈਆ ਮੇਰੀ ਫੀਸ ਆ।
ਕੁਛ ਨਹੀਂ, ਕੁਛ ਨਹੀਂ।
ਉਹ ਕਰ ਲਾਂਗੇ ਗੱਲ ਅਸੀਂ, ਕੋਈ ਗੱਲ ਨਹੀਂ। ਆਹ ਮੇਰੀ ਫਾਈਲ ਹੈ ਜੀ। ਆਹ
ਇਹ ਤਾਂ ਨਜਾਇਜ਼ ਡਿਸਪਿਊਟ ਕਰੀ ਜਾਂਦੇ ਤੁਸੀਂ, ਨਜਾਇਜ਼।
ਆਹ ਮੇਰੀ ਫਾਈਲ ਹੈ।
ਆਇਆ ਬੰਦਾ ਹੈ ਨਹੀਂ, ਇਹ ਤਾਂ ਨਜਾਇਜ਼ ਕਰਦੇ ਹੋ।
ਆਹ ਦੇਖੋ, ਆਹ ਮੇਰੀ ਫਾਈਲ ਆ, ਆਹ ਸਾਹਿਬ ਦੇ ਸਾਈਨ ਹੋਏ ਹੋਏ ਆ।
ਪੂਰੇ ਬੈਠੇ ਆ।
ਆਹ ਦੇਖੋ।
ਬੰਦੇ ਹੋਰ ਪੂਰੇ ਬੈਠੇ, 3500 ਰੁਪਏ ਲਿੱਤਾ ਆ ਪਿਆ ਵੀਰੇ।
ਵੀਰੇ, ਕੋਈ ਗੱਲ ਨਹੀਂ, 4000 ਰੁਪਈਆ ਦੇ ਕੇ ਗਿਆ।
ਤੁਸੀਂ ਇਹ ਗੱਲ ਕਹੀ 500 ਰੁਪਇਆ ਮੇਰਾ ਵੀਰੇ, ਤੁਸੀਂ ਆਂਹਦੇ ਤੇ ਗਰੀਬ ਬੰਦੇ ਆ, ਕਿਵੇਂ ਮਿਹਨਤ ਕਰ ਕਰ ਤੁਹਾਡੀਆਂ ਵੀਰੇ 80 80 ਹਜ਼ਾਰ ਤਨਖਾਹਾਂ।
ਤੇਰੀ ਇੱਕ ਸ਼ਿਕਾਇਤ ਨਹੀਂ ਸ਼ਿਕਾਇਤ ਨਹੀਂ ਹੈ, ਤੇਰੀ ਵੀ ਇਹੀ ਕੰਮ ਆ। ਇੱਕ ਹੁਣ ਉਰੇ ਆ ਜਾ ਇੱਧਰ। ਇਹਨਾਂ ਤੋਂ ਆਹ ਬਾਈ ਜੀ ਖੜੇ ਆ, ਇਹਨਾਂ ਨੇ ਫਾਈਲ ਭਰੀ। ਉਹ ਕਿੰਨੇ ਪੈਸੇ ਬਾਈ ਜੀ ਫਾਈਲ ਭਰਨ ਦੇ? ਜਿਹੜੀ ਮੇਰੀ ਫਾਈਲ ਭਰਦੇ, ਉਹ 1 ਕਿਲੋਵਾਟ ਦਾ।
1 ਕਿਲੋਵਾਟ।
ਹਾਂ, ਕਿੰਨੇ ਪੈਸੇ ਲਏ ਸੀ ਤੁਸੀਂ ਮੇਰੇ ਤੋਂ? 250 ਰੁਪਈਆ ਲਿਆ ਮੈਂ।
ਇੱਧਰ ਵੀ ਕਰੀਂ ਗੱਲ।
250 ਰੁਪਈਆ ਲਿਆ।
ਇੱਧਰ ਕਰੀ।
ਠੀਕ ਹੈ, 250 ਰੁਪਈਆ ਲਿਆ। ਹਾਂ।
ਤੁਸੀਂ ਭੇਜੇ 3000 ਰੁਪਈਆ।
ਹਾਂ।
ਸੁਣ ਮੇਰੀ ਗੱਲ।
ਹਾਂ।
NRS ਦਾ ਮੀਟਰ ਆ।
ਹਾਂ।
3500 ਰੁਪਇਆ ਲਿੱਤਾ ਵਾ।
ਠੀਕ ਹੈ, ਠੀਕ ਹੈ।
3500 ਨਹੀਂ ਵੀਰੇ, ਸਹੁੰ ਖਾ ਕੇ ਕਹਿ ਦੋ ਵੀਰੇ।
ਗੱਲ ਤਾਂ ਸੁਣ।
ਸਹੁੰ ਖਾ ਲਓ।
ਮੇਰੀ ਗੱਲ ਸੁਣ।
ਤੂੰ ਰਸੀਦ 3400 ਦੀ ਕਿਉਂ ਦਿੱਤੀ?
ਵੀਰੇ, ਗੱਲ ਸੁਣ।
ਹਾਂ।
ਠੀਕ ਆ, ਇਹਨੇ ਪਹਿਲਾਂ ਮੈਨੂੰ ਕਿਹਾ ਤੈਂ ਤਾਰ ਦਾ।
ਯਾਰ, ਮੈਂ ਤਾਰ ਦੀ ਗੱਲ ਕਿਉਂ ਕਰੂੰਗਾ ਯਾਰ ਤੇਰੇ ਨਾਲ?
ਇਹਨਾਂ ਨਜਾਇਜ਼ ਡਿਸਪਿਊਟ ਆ ਤੁਹਾਡਾ। ਕਿਹੜਾ ਚਾਰਜ?
ਦੱਸੋ।
ਵੀਰੇ, ਮੇਰੀ ਗੱਲ ਸੁਣ ਲੈ, 3500 ਰੁਪਇਆ ਉੱਥੇ ਪਿਆ।
ਝੂਠ ਜ਼ਬਾਨ ਨਾ ਬੋਲੋ, ਰੱਬ ਨੇ ਤੈਨੂੰ ਪਹਿਲਾਂ ਹੀ ਸਜ਼ਾ ਲਾਈ ਹੋਈ ਆ।
100 ਰੁਪਈਆ ਵੱਧ ਹੈ।
ਸ਼ਰਮ ਮੰਨ ਲਓ, ਉਹ ਮਾੜੀ ਮੋਟੀ ਸ਼ਰਮ ਮੰਨ ਲਾ। ਤੇਰੇ ਨਾਲ ਮੇਰੀ ਕੀ ਦੁਸ਼ਮਣੀ ਹੈ?
ਮੇਰੀ ਕੀ ਦੁਸ਼ਮਣੀ? ਤੂੰ ਤਾਂ
ਤੇਰੇ ਕੋਲੇ ਮੁੰਡਾ ਆਇਆ, ਸਾਰੇ ਫਾਈਲ ਪਾਸ ਹੋਈ ਪਈ ਆ। ਬਾਈ ਜੀ ਹੁਣੀ ਘਰੇ ਗਏ ਆ, ਫਾਈਲ ਪਾਸ ਕਰਕੇ ਆਏ ਆ। ਉਹ ਬਾਅਦ ਚ ਆਇਆ, ਤੂੰ ਜੱਜਾਂ ਵਾਂਗੂ ਤਰੀਕਾਂ ਦਿੰਦਾ, 2 ਤਰੀਕ ਨੂੰ ਆਇਓ। ਤੂੰ ਇੱਥੇ ਸਾਡਾ ਨੌਕਰ ਆ।
2 ਤਰੀਕ ਨਹੀਂ।
ਤੂੰ ਸਾਡਾ ਨੌਕਰ ਆ।
2 ਤਰੀਕ।
ਤੈਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਤੂੰ ਜੱਜਾਂ ਵਾਂਗੂ ਤਰੀਕਾਂ ਦਿੰਦਾ ਸਾਨੂੰ, ਮੁੰਡਾ ਮੁੜ ਕੇ ਗਿਆ।
ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਠੰਡੇ ਦਿਮਾਗ ਨਾਲ ਸੁਣ।
ਠੰਡੇ ਦਿਮਾਗ ਨਾਲ ਮੈਂ ਕੁਛ ਨਹੀਂ ਸੁਣਨਾ, ਜਿੱਥੇ ਗੱਲ ਕਰਨੀ ਹੈ ਕਰਾਂਗੇ।
ਲੜਾਈ ਤੂੰ
ਇਸ ਵਕਤ ਅਸੀਂ ਖੜੇ ਹਾਂ ਜੀ ਸਿੱਧਵਾਂ ਕਾਲਜ ਦੇ ਵਿੱਚ, ਜਿਹੜਾ ਸਿੱਧਵਾਂ ਖੁਰਦ ਦਾ ਬਿਜਲੀ ਬੋਰਡ ਦਫ਼ਤਰ ਆ, ਉੱਥੇ ਖੜੇ ਆ। ਇਹ ਬੰਦੇ ਨੇ 3500 ਰੁਪਈਆ ਕਹਿ ਕੇ 4000 ਰੁਪਈਆ ਲਿਆ ਤੇ ਰਸੀਦ ਦਿੱਤੀ ਆ 3400 ਰੁਪਏ ਦੀ। ਆਹ ਰਸੀਦ ਦਿੱਤੀ ਆ, ਉਹਦੇ ਗੱਲੇ ਦੇ ਵਿੱਚ ਪੈਸੇ ਸੀ, ਸਾਨੂੰ ਦੇਖ ਕੇ ਉਹਨੇ 500 ਰੁਪਏ ਕੱਢ ਕੇ ਅੱਡ ਰੱਖਤਾ। ਸਾਰੇ ਸਾਡੇ ਕੋਲ ਵੀਡੀਓ, ਸਾਡੇ ਕੋਲ ਸਾਰਾ ਰਿਕਾਰਡ ਆ। ਚਾਚਾ ਜੀ ਹੁਣੀ ਮੇਰੇ ਨਾਲ ਨੇ, ਇਹ ਮੁੰਡਾ ਦੇ ਕੇ ਗਿਆ।
ਵੀਰੇ, ਜੋ ਮਰਜ਼ੀ ਕਹਿ ਲਾ, 3500 ਰੁਪਇਆ ਲਿੱਤਾ।
ਓਕੇ, ਤੂੰ ਦੱਸ, ਪਹਿਲਾਂ ਆਇਆ ਸੀਗਾ, ਤੈਨੂੰ ਕੀ ਕਹਿੰਦਾ ਇਹ?
ਵੀਰੇ, ਮੈਨੂੰ ਇਹ ਕਹਿੰਦੇ 500 ਰੁਪਇਆ ਮੇਰਾ ਕਹਿੰਦੇ।
ਹਾਂ।
ਕਹਿੰਦੇ 500 ਰੁਪਇਆ ਮੇਰਾ, 3500 ਰੁਪਇਆ ਉਹਦਾ।
ਹਾਂ।
ਮੈਂ ਘਰੇ ਜਾ ਕੇ ਜਦੀ 1000 ਰੁਪਇਆ ਚੱਕ ਕੇ ਲੈ ਆਇਆ, ਮੰਗ ਕੇ ਲੈ ਕੇ ਆਇਆ ਕਿਸੇ ਬੰਦੇ ਤੋਂ ਵੀਰੇ।
ਹਾਂ।
ਮੈਨੂੰ ਪਤਾ ਵਾ।
ਉਹ ਬੱਸ ਕਰ ਭਰਾ।
ਸ਼ਰਮ ਮੰਨ ਤੂੰ, ਓਏ ਸ਼ਰਮ ਮੰਨ ਹਜੇ ਵੀ।
ਆ ਫੜੀ।
2 ਤਰੀਕ ਨੂੰ ਵੀਰੇ ਗੱਲ ਕਰਦਾ, 2 ਤਰੀਕ ਨੂੰ।
ਤੂੰ ਹਜੇ ਵੀ ਨਹੀਂ ਤੂੰ ਮੰਨ ਰਿਹਾ।
ਵੀਰੇ ਯਾਰ,
ਤੂੰ ਹਜੇ ਵੀ ਬੰਦੇ ਨੂੰ ਝੂਠਾ ਪਾ ਰਿਹਾ।
ਯਾਰ ਤੂੰ ਤੇਰੇ ਨਾਲ
ਤੇਰੇ ਨਾਲ ਕੀ ਦੁਸ਼ਮਣੀ ਹੈ? ਮੈਨੂੰ ਦੱਸ, ਤੇਰੇ ਨਾਲ ਦੁਸ਼ਮਣੀ ਕੀ ਹੈ ਸਾਡੀ?
ਤੇਰੇ ਨਾਲ ਕੀ ਆ ਮੇਰੀ?
ਮੈਂ ਉਹੀ ਤਾਂ ਪੁੱਛਦਾ ਤੈਨੂੰ।
ਪਹਿਲੀ ਵਾਰੀ ਤੂੰ ਮੈਨੂੰ ਮਿਲਿਆ, 10 ਮਿੰਟ ਧਿਆਨ।
ਮੈਂ ਉਸ ਦਿਨ ਵੀ ਆ ਕੇ ਗਿਆ, ਤੇਰੀ ਇੱਕ ਸ਼ਿਕਾਇਤ ਨਹੀਂ, ਤੇਰੀਆਂ ਬਹੁਤੀਆਂ ਸ਼ਿਕਾਇਤਾਂ ਆਈਆਂ ਸਾਡੇ ਕੋਲੇ ਵੀ ਪੈਸੇ ਲਏ ਬਿਨਾਂ ਇਹ ਪਾਸ ਨਹੀਂ ਕਰਦਾ।
ਉਹ ਗੱਲ ਸੁਣ ਮੇਰੀ ਵੀਰੇ, ਭਰਾ ਮੇਰੇ, ਤੂੰ ਤਾਂ ਆਇਆ
ਲਓ ਜੀ, ਅਸੀਂ ਹੁਣ ਇਹ ਜਿਹੜੀ ਚੀਜ਼ ਆ, ਇਹ ਪ੍ਰਸ਼ਾਸਨ ਨੂੰ ਦੇ ਰਹੇ ਆ। ਇਸ ਬੰਦੇ ਨੇ ਜੋ ਕੀਤਾ, ਉਹ ਵੀਡੀਓ ਵਿੱਚ ਰਿਕਾਰਡ ਹੋ ਗਿਆ ਵਾ। ਸਾਡੇ ਕੋਲੇ ਫੋਨ ਰਿਕਾਰਡਿੰਗ ਲੱਗਿਆ ਹੋਇਆ ਸੀ ਮੁੰਡੇ ਦੀ ਜੇਬ 'ਚ।
ਹਾਂ, ਲੱਗਿਆ।
ਠੀਕ ਹੈ ਜੀ। ਇਹ ਇਸ ਮੁੰਡੇ ਦੇ ਫੋਨ ਤੇ ਫੋਨ ਸਾਡਾ ਰਿਕਾਰਡਿੰਗ ਤੇ ਲਾ ਕੇ ਪਹਿਲਾਂ ਭੇਜਿਆ ਹੋਇਆ ਸੀ ਅੰਦਰ, ਵੀ ਜਦੋਂ ਹੀ ਰਸੀਦ ਮਿਲ ਗਈ, ਅਸੀਂ ਉਦੋਂ ਹੀ ਆਵਾਂਗੇ ਅੰਦਰ। ਅਸੀਂ ਬਾਹਰ ਹੀ ਖੜੇ ਸੀ, ਇਸੇ ਕਰਕੇ ਅਸੀਂ ਫੋਟੋ ਕਾਪੀਆਂ ਕਰਾਈਆਂ ਸੀ। ਇਹ ਬੰਦਾ ਰਿਸ਼ਵਤਖੋਰ ਹੈ ਜੀ। ਇਹ ਬੰਦਾ ਹਰ ਇੱਕ ਬੰਦੇ ਤੋਂ ਫਾਈਲ ਦੇ ਪੈਸੇ ਲੈਂਦਾ ਵਾ। ਮੇਰੇ ਕੋਲ ਕਈ ਸ਼ਿਕਾਇਤਾਂ ਸੀਗੀਆਂ, ਪਰ ਮੈਂ ਕਿਹਾ ਵੀ ਸ਼ਾਇਦ ਕਈ ਵਾਰੀ ਬੰਦਾ ਉਦਾਂ ਵੀ ਗੱਲ ਕਰਦਾ, ਪਰ ਨਹੀਂ, ਜਦੋਂ ਹੁਣ ਮੈਨੂੰ ਹਕੀਕਤ ਸੱਚੀ ਪਤਾ ਲੱਗੀ, ਮੈਂ ਆਇਆ ਵਾਂ ਮੌਕੇ ਤੇ, ਬੰਦੇ ਨੂੰ ਰੰਗੇ ਹੱਥੀਂ ਫੜਿਆ ਨੇ, ਗੱਲੇ ਚੋਂ ਕੱਢ ਕੇ 4000 ਰੁਪਏ ਚੋਂ 500 ਰੁਪਏ ਟੇਬਲ ਤੇ ਰੱਖਤਾ। ਔਰ ਹੁਣ ਬਹਾਨੇ ਬਣਾਉਂਦਾ ਤਾਰ ਦੇ।
ਮੈਨੂੰ ਆਉਂਦੇ
ਅੱਛਾ, ਤਾਰ ਤੂੰ ਵੇਚੇਂਗਾ, ਤੇਰੇ ਕੋਲ ਕੀ ਪਾਵਰ ਆ ਤਾਰ ਵੇਚਣ?
ਤਾਰ ਵੇਚਣ ਵਾਲੀ ਗੱਲ ਨਹੀਂ ਹੈਗੀ।
ਹਾਂ।
ਤਾਰ ਵੇਚਣ ਦੀ ਗੱਲ, ਇੱਕ ਤਾਂ ਸਾਡੀ ਤਾਰ ਖਰਾਬ ਆ, ਦੂਜੀ ਬੰਦੇ
ਕੋਈ ਤਾਰ ਖਰਾਬ ਠੀਕ ਕਰ ਦਿਆਂਗੇ।
ਯਾਰ, ਮੀਟਰ ਹੀ ਨਾ, ਮੀਟਰ ਹੀ ਨਾ
ਚੱਲ ਯਾਰ ਬਾਈ,
ਸਮਝ ਗਿਆ? ਤੇਰਾ ਦਿਮਾਗ ਠੀਕ ਕਰਾਂਗੇ।
ਨਜਾਇਜ਼ ਡਿਸਪਿਊਟ।
ਤੇਰਾ ਦਿਮਾਗ ਠੀਕ ਕਰੂੰ।
ਨਾਲੇ ਗੱਲ ਹੋਰ।
ਹਰਨੇਕ ਗੁੜੇ ਕਹਿੰਦੇ ਆ ਮੈਨੂੰ, ਪਤਾ ਲੈ ਲਈਂ ਜਾ ਕੇ।
ਇੱਕ ਗੱਲ ਹੋਰ ਸੁਣ।
ਤੈਨੂੰ ਸੈੱਟ ਕਰ ਦਿਆਂਗੇ। ਚਲੋ, ਕੋਈ ਨਹੀਂ, ਕਰਦੇ ਆ ਗੱਲ।
ਇੱਕ ਮਿੰਟ ਹੋਰ।
ਆਪ ਕੋਈ ਨਹੀਂ।
ਇੱਕ ਗੱਲ ਹੋਰ ਸੁਣੀ ਗੱਲ, ਨਾਲੇ ਇੱਕ ਗੱਲ ਹੋਰ ਸੁਣੀ। ਜਿਹੜੀ ਆਹ ਗੱਲ ਕਰਦਾ ਫਾਈਲ ਦੀ, NRS ਦਾ ਮੀਟਰ ਖੋਲ੍ਹਣਾ ਮੇਰੀ ਗੱਲ ਯਾਰ, ਤੂੰ ਪੈਸੇ ਘੱਟ ਲੈ ਕੇ ਆਇਆ, ਤੇਰਾ ਗੇੜਾ ਲੱਗ ਗਿਆ ਬਾਹਰ, ਤੂੰ NRS ਦਾ ਮੀਟਰ ਲਵਾਉਣਾ ਆਇਆ, 3000 ਲੈ ਕੇ ਆਇਆ, ਤੇਰਾ DS ਦਾ ਮੀਟਰ ਸੀਗਾ।
ਚਾਹੇ DS ਦਾ ਹੋਵੇ ਜਾਂ ਕਾਹਦਾ ਹੋਵੇ, ਜੋ ਤੈਂ ਉਹ ਤਿੰਨ ਲੈ ਕੇ ਆਇਆ, ਤੈਂ ਕਿਹਾ 3500 ਰੁਪਇਆ ਫੀਸ ਆ, 500 ਰੁਪਇਆ ਮੇਰਾ। ਇਹ ਮੁੰਡੇ ਨੇ ਦੱਸਿਆ ਮੈਨੂੰ।
ਇਹ ਗੱਲ ਤੂੰ ਬਣਾਈ ਚਲੋ, ਜੋ ਮਰਜ਼ੀ, ਇੱਕ ਗੱਲ ਹੋਰ ਸੁਣ ਲੈ।
ਸ਼ਰਮ ਨਹੀਂ ਮੰਨਦਾ, ਕਿੱਡਾ ਬੇਸ਼ਰਮ ਬੰਦਾ ਯਾਰ, ਸ਼ਰਮ ਹੀ ਨਹੀਂ ਮੰਨਦਾ, ਸ਼ਰਮ ਹੀ ਨਹੀਂ ਮੰਨਦਾ, ਐਡਾ ਬੇਸ਼ਰਮ। ਅਸੀਂ ਤਾਂ ਪੁਰਾਣਿਆਂ ਨੂੰ ਬੇਸ਼ਰਮ ਸਮਝਦੇ, ਸਾਡੀ ਨੌਜਵਾਨ ਪੀੜ੍ਹੀ ਵੀ ਬੇਸ਼ਰਮ ਹੋ ਗਈ ਹੈ। ਕਿੱਡਾ ਬੇਸ਼ਰਮ ਬੰਦਾ। ਕੋਈ ਨਹੀਂ, ਕਰਦੇ ਆਂ ਗੱਲ ਤੇਰੇ ਨਾਲ। ਚਲੋ ਜੀ ਆਓ, ਕਰਦੇ ਆਂ ਗੱਲ ਤੇਰੇ ਨਾਲ। ਕਿੱਡਾ ਬੇਸ਼ਰਮ ਬੰਦਾ, ਨੌਜਵਾਨ ਹੈ ਤੂੰ, ਸ਼ਰਮ ਮੰਨ ਮਾੜੀ ਮੋਟੀ, ਸ਼ਰਮ ਮੰਨ ਤੂੰ। ਤੁਹਾਡੀਆਂ ਹਰਕਤਾਂ ਕਰਕੇ ਸਾਡੇ ਜਵਾਕ